ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜੇ ਜਾਣ ਦੇ ਵਿਰੋਧ ਦੇ ਵਿੱਚ ਵੱਖੋ-ਵੱਖ ਥਾਈਂ Aam Aadmi Party ਵੱਲੋਂ ਪ੍ਰਦਰਸ਼ਨ ਕੀਤੇ ਗਏ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਕੈਂਡਲ ਮਾਰਚ ਵੀ ਕੱਢਿਆ ਗਿਆ ਤੇ Aam Aadmi Party ਦੇ ਆਗੂ ਅਤੇ ਸਮਰਥਕ ਕੈਂਡਲ ਮਾਰਚ ਦੇ ਵਿੱਚ ਮੌਜੂਦ ਵੀ ਰਹੇ। ਪ੍ਰਦਰਸ਼ਨ ਕਰ ਰਹੇ ਲੋਕਾਂ ਦਾ ਕਹਿਣਾ ਸੀ ਕਿ ਜੋ ਆਮ ਆਦਮੀ ਭ੍ਰਿਸ਼ਟਾਚਾਰ ਖਿਲਾਫ ਲੜ ਰਿਹਾ ਹੈ, ਉਸ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਤੇ Aam Aadmi Party ਦੇ ਲੋਕਾਂ ਦਾ, Aam Aadmi Party ਦੇ ਸਮਰਥਕਾਂ ਦਾ ਇਹ ਪ੍ਰਦਰਸ਼ਨ ਵੇਖਣ ਨੂੰ ਮਿਲਿਆ। ਬੀਤੇ ਦਿਨੀ ਇੱਕ ਤਾਂ ਕੇਜਰੀਵਾਲ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਦੇ ਵਿੱਚ ਬੀਤੇ ਦਿਨੀ ਰਾਤ ਕੱਟੀ, ਜਿੱਥੇ ਜੇਲ੍ਹ ਦੇ ਬਾਹਰ Aam Aadmi Party ਦੇ ਵਰਕਰ ਵੱਡੀ ਗਿਣਤੀ ਦੇ ਵਿੱਚ ਤੈਨਾਤ ਰਹੇ, ਉੱਥੇ ਹੀ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜੇ ਜਾਣ ਦੇ ਵਿਰੋਧ ਦੇ ਵਿੱਚ ਵੱਖੋ-ਵੱਖ ਥਾਈਂ Aam Aadmi Party ਵੱਲੋਂ ਰੋਸ ਜ਼ਾਹਿਰ ਕੀਤਾ ਗਿਆ, ਪ੍ਰਦਰਸ਼ਨ ਕੀਤੇ ਗਏ। ਅੰਮ੍ਰਿਤਸਰ ਦੇ ਵਿੱਚ ਵੀ ਕੈਂਡਲ ਮਾਰਚ ਕੱਢ ਕੇ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜੇ ਜਾਣ ਦਾ ਵਿਰੋਧ ਕੀਤਾ ਗਿਆ, ਜਿਸ ਵਿੱਚ Aam Aadmi Party ਦੇ ਸਮਰਥਕਾਂ ਸਮੇਤ ਆਮ ਲੋਕਾਂ ਨੇ ਵੀ ਸ਼ਿਰਕਤ ਕੀਤੀ ਤੇ ਪ੍ਰਦਰਸ਼ਨ ਕਰ ਰਹੇ ਲੋਕਾਂ ਦਾ ਇਹ ਕਹਿਣਾ ਸੀ ਕਿ ਜੋ ਸ਼ਖਸ ਭ੍ਰਿਸ਼ਟਾਚਾਰ ਦੀ ਲੜਾਈ ਸ਼ੁਰੂ ਤੋਂ ਲੜ ਰਿਹਾ ਹੈ, ਯਾਨੀ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜਿਸ ਸ਼ਖਸ ਨੇ ਆਪਣੀ ਆਵਾਜ਼ ਬੁਲੰਦ ਕੀਤੀ ਹੈ, ਉਸ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਆਖਿਰਕਾਰ ਕਿਉਂ ਕੀਤੀ ਜਾ ਰਹੀ ਹੈ? ਕਿਉਂਕਿ ਸਿਰਫ ਇੱਕ ਹੀ ਨੇਤਾ ਸਾਨੂੰ ਅਜਿਹਾ ਮਿਲਿਆ ਸੀ ਜਿਸ ਨੇ ਕਿ ਭ੍ਰਿਸ਼ਟਾਚਾਰ ਦੀ ਅਜਿਹੀ ਲੜਾਈ ਸ਼ੁਰੂ ਕੀਤੀ ਸੀ ਤੇ ਜਿਸ ਵਿੱਚ ਆਮ ਲੋਕਾਂ ਦੀ ਰਾਏ ਵੀ ਮੰਗੀ ਗਈ ਤੇ ਸਾਨੂੰ ਵੀ ਸ਼ਾਮਿਲ ਕੀਤਾ ਗਿਆ, ਤੇ ਅਜਿਹੇ ਨੇਤਾ ਨੂੰ ਜੇਲ੍ਹ ਵਿੱਚ ਭੇਜਿਆ ਜਾਣਾ ਸਰਾਸਰ ਗਲਤ ਹੈ।
ਇਹ ਸੈਂਟਰਲ ਗਵਰਨਮੈਂਟ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਕੇਜਰੀਵਾਲ ਵਰਗੇ ਨੇਤਾ ਨੂੰ ਉਹਨਾਂ ਨੇ ਅੰਦਰ ਕੀਤਾ, ਇਹ ਕਿੱਡੇ ਛੋਟੇ ਜਿਹੇ ਇਲਜ਼ਾਮ ਦੇ ਉੱਤੇ, ਔਰ ਉਹਨਾਂ ਨੂੰ ਕਿਹਾ ਵੀ ਇੰਨੇ ਹਜ਼ਾਰ ਦਿਓ ਤੇ ਆਪਣੀ ਬੇਲ ਲੈ ਲਓ। ਪਰ ਇਹ ਉਹੀ ਸ਼ਾਨ ਹੈ ਉਹਦੀ ਕੇਜਰੀਵਾਲ ਦੀ, ਜਿਹਨੇ ਕਿਹਾ ਵੀ ਮੈਨੂੰ ਜੇਲ੍ਹ ਜਾਣਾ ਮਨਜ਼ੂਰ ਹੈ, ਮੈਂ ਬੇਲ ਨਹੀਂ ਲੈਣੀ। ਇਹ ਤਾਂ ਵੈਸੇ ਹੀ ਇਹਨੂੰ ਇਸ ਜੀ ਸੈਂਟਰਲ ਗਵਰਨਮੈਂਟ ਨੂੰ ਚੱਪਣੀ 'ਚ ਪਾਣੀ ਪਾ ਕੇ ਨਾ ਤੇ ਨੱਪ ਡੋਬ ਕੇ ਮਰ ਜਾਣਾ ਚਾਹੀਦਾ।